ਸਾਰੇ ਨੂੰ ਸਤਿ ਸ੍ਰੀ ਅਕਾਲ ਜੀ ਮੇਰਾ ਨਾਮ ਜਸਪਿੰਦਰ ਛੀਨਾ ਪਿੰਡ ਛੀਨਾ ਕਰਮ ਸਿੰਘ ਤਹਿਸੀਲ ਜ਼ਨਾਲਾ ਤੇ ਮੈਂ ਦੱਸਣਾ ਚਾਹੁੰਦਾ ਹਾਂ ਆਪਣੇ ਸਾਰੇ ਪਿੰਡ ਪਰਵਾਹ ਨੂੰ ਕਿ ਮੈਂ ਅੱਜ ਲੋਹੜੀ ਤੇ ਫੁੱਲ ਗੱਲ ਆ ਕੇ ਬੈਠਾ ਸੀਗਾ ਘਰੇ ਤੇ ਮੇਰੇ ਕੋਲ ਗਲਤੀ ਇਹ ਹੋਈ ਕਿ ਮੈਂ ਫਰਸ਼ ਜਿਹੜਾ ਪਾਇਆ ਸੀਗਾ ਆ ਦੇਖੋ ਫਰਸ਼ ਪਾਇਆ ਸੀਗਾ ਤੇ ਜਦੋਂ ਭੁੱਗਾ ਲਾਇਆ ਮੈਂ ਇਹਦੇ ਥੱਲੇ ਰੇਤ ਨਹੀਂ ਸੀ ਵਿਛਾਈ ਹੋਈ ਨਾ ਮਿੱਟੀ ਪਾਈ ਹੋਈ ਸੀ ਅਚਾਨਕ ਜਦੋਂ ਅੱਗ ਤੇਜ ਹੋਈ ਤਾਂ ਫਰਸ਼ ਗਰਮ ਹੋਣ ਕਾਰਨ ਫਟ ਗਿਆ ਜਿਹੜਾ ਕਿ ਕਾਫੀ ਨੁਕਸਾਨ ਕਰ ਸਕਦਾ ਸੀਗਾ ਵਾਹਿਗੁਰੂ ਦੀ ਕਿਰਪਾ ਰਹੀ ਕਿ ਨੁਕਸਾਨ ਜਿਹੜਾ ਉਹ ਨਹੀਂ ਹੋਇਆ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਹਾਂ ਭੈਣ ਭਰਾਵੋ ਆਪਣੇ ਸਾਰਿਆਂ ਨੂੰ ਕਿ ਜਦੋਂ ਵੀ ਤੁਸੀਂ ਲੋਹੜੀ ਦੇ ਦਿਨ ਤਿਹਾੜੀ ਦੇ ਉੱਤੇ ਇਹੋ ਜਿਹਾ ਪ੍ਰੋਗਰਾਮ ਕਰਦੇ ਹੋ ਜਾਂ ਕੁਝ ਤੁਸੀਂ ਉਹ ਗੱਲ ਆਉਂਦੇ ਹੋ ਤਾਂ ਕਿਰਪਾ ਕਰਕੇ ਟਾਇਲ ਦੇ ਉੱਤੇ ਜਾਂ ਫਰਸ਼ ਦੇ ਉੱਪਰ ਮਿੱਟੀ ਜਾਂ ਰੇਤ ਜ਼ਰੂਰ ਵਿਛਾਇਆ ਕਰੋ ਤਾਂ ਕਿ ਜਿਹੜਾ ਕਿਸੇ ਦਾ ਨੁਕਸਾਨ ਜਿਹੜਾ ਵਾ ਉਹ ਨਾ ਹੋਵੇ ਕਿਉਂਕਿ ਫਰਸ਼ ਅਕਸਰ ਗਰਮ ਹੋਣ ਕਰਕੇ ਫਟ ਜਾਂਦਾ ਵਾ ਤੇ ਇਸੇ ਕਰਕੇ ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਸੀਗਾ ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵਾਹਿਗੁਰੂ ਦੀ ਕਿਰਪਾ ਰਹੀ ਕਿ ਫੈਮਿਲੀ ਚ ਸਾਰੇ ਸੁਖਸ਼ਾਂਤ ਨੇ ਤੇ ਮੇਰਾ ਇਹੀ ਮੈਸੇਜ ਹੈ ਕਿ ਤੁਸੀਂ ਵੀ ਜਦੋਂ ਕਿਤੇ ਵੀ ਲੋੜੀ ਤੇ ਅੱਗ ਲਾਉਂਦੇ ਹੋ ਪੁੱਗਾ ਬਾਲਦੇ ਹੋ ਤੇ ਉਹਦੇ ਥੱਲੇ ਰੇਤ ਜਾਂ ਮਿੱਟੀ ਜ਼ਰੂਰ ਵਿਛਾਇਆ ਕਰੋ ਤਾਂ ਕਿ ਜਿਹੜਾ ਵਾ ਇਦਾਂ ਦਾ ਨੁਕਸਾਨ ਜਿਹੜਾ ਵਾ ਉਹ ਨਾ ਹੋ ਸਕੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਮੇਰਾ ਨਾਮ ਜਸਪਿੰਦਰ ਸ਼ੀਨਾ ਤੇ ਪਿੰਡ ਸ਼ੀਨਾ ਕਰਮ ਸਿੰਘ ਤਹਿਸੀਲ ਜ਼ਨਾਲਾ ਤੇ ਮੈਂ ਦੱਸਣਾ ਚਾਹੁੰਨਾ ਹਾਂ ਆਪਣੇ ਸਾਰੇ ਪਣਪਰਾਵਾਂ ਨੂੰ ਕਿ ਮੈਂ ਅੱਜ ਲੋਹੜੀ ਤੇ ਫੁੱਲ ਗੱਲ ਆ ਕੇ ਬੈਠਾ ਸੀਗਾ ਘਰੇ ਤੇ ਮੇਰੇ ਕੋਲ ਗਲਤੀ ਇਹ ਹੋਈ ਕਿ ਮੈਂ ਫਰਸ਼ ਜਿਹੜਾ ਪਾਇਆ ਸੀਗਾ ਆ ਦੇਖੋ ਫਰਸ਼ ਪਾਇਆ ਸੀਗਾ ਤੇ ਜਦੋਂ ਭੱਗਾ ਲਾਇਆ ਮੈਂ ਇਹਦੇ ਥੱਲੇ ਰੇਤ ਨਹੀਂ ਸੀ ਵਿਛਾਈ ਹੋਈ ਨਾ ਮਿੱਟੀ ਪਾਈ ਹੋਈ ਸੀ ਅਚਾਨਕ ਜਦੋਂ ਅੱਗ ਤੇਜ ਹੋਈ ਤਾਂ ਫਰਸ਼ ਗਰਮ ਹੋਣ ਕਾਰਨ ਫਟ ਗਿਆ ਜਿਹੜਾ ਕਿ ਕਾਫੀ ਨੁਕਸਾਨ ਕਰ ਸਕਦਾ ਸੀਗਾ ਵਾਹਿਗੁਰੂ ਦੀ ਕਿਰਪਾ ਰਹੀ ਕਿ ਨੁਕਸਾਨ ਜਿਹੜਾ ਉਹ ਨਹੀਂ ਹੋਇਆ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਹਾਂ ਭੈਣ ਭਰਾਵੋ ਆਪਣੇ ਸਾਰਿਆਂ ਨੂੰ ਕਿ ਜਦੋਂ ਵੀ ਤੁਸੀਂ ਲੋਹੜੀ ਦੇ ਦਿਨ ਤਿਹਾੜੀ ਦੇ ਉੱਤੇ ਇਹੋ ਜਿਹਾ ਪ੍ਰੋਗਰਾਮ ਕਰਦੇ ਹੋ ਜਾਂ ਕੁਝ ਤੁਸੀਂ ਉਹ ਗੱਲ ਆਉਂਦੇ ਹੋ ਤਾਂ ਕਿਰਪਾ ਕਰਕੇ ਟਾਇਲ ਦੇ ਉੱਤੇ ਜਾਂ ਫਰਸ਼ ਦੇ ਉੱਪਰ ਮਿੱਟੀ ਜਾਂ ਰੇਤ ਜ਼ਰੂਰ ਵਿਛਾਇਆ ਕਰੋ ਤਾਂ ਕਿ ਜਿਹੜਾ ਕਿਸੇ ਦਾ ਨੁਕਸਾਨ ਜਿਹੜਾ ਵਾ ਉਹ ਨਾ ਹੋਵੇ ਕਿਉਂਕਿ ਫਰਸ਼ ਅਕਸਰ ਗਰਮ ਹੋਣ ਕਰਕੇ ਫਟ ਜਾਂਦਾ ਵਾ ਤੇ ਇਸੇ ਕਰਕੇ ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਸੀਗਾ ਸੋ ਸਾਰਿਆਂ ਨੂੰ ਸਾਸਿਗਾ ਵਾਹਿਗੁਰੂ ਦੀ ਕਿਰਪਾ ਰਹੀ ਕਿ ਫੈਮਿਲੀ ਚ ਸਾਰੇ ਸੁਖ ਸ਼ਾਂਤ ਨੇ ਤੇ ਮੇਰਾ ਇਹੀ ਮੈਸੇਜ ਹੈ ਕਿ ਤੁਸੀਂ ਵੀ ਜਦੋਂ ਕਿਤੇ ਵੀ ਲੋੜੀ ਤੇ ਅੱਗ ਲਾਉਂਦੇ ਹੋ, ਪੁੱਗਾ ਬਾਲਦੇ ਹੋ ਤੇ ਉਹਦੇ ਥੱਲੇ ਰੇਤ ਜਾਂ ਮਿੱਟੀ ਜ਼ਰੂਰ ਵਿਛਾਇਆ ਕਰੋ ਤਾਂ ਕਿ ਜਿਹੜਾ ਵਾ ਇਦਾਂ ਦਾ ਨੁਕਸਾਨ ਜਿਹੜਾ ਵਾ ਉਹ ਨਾ ਹੋ ਸਕੇ। ਸਾਰੇ ਨੂੰ ਸਤਿ ਸ੍ਰੀ ਅਕਾਲ ਜੀ ਮੇਰਾ ਨਾਮ ਜਸਪਿੰਦਰ ਛੀਨਾ ਤੇ ਪਿੰਡ ਛੀਨਾ ਕਰਮ ਸਿੰਘ ਤਹਿਸੀਲ ਜ਼ਨਾਲਾ ਤੇ ਮੈਂ ਦੱਸਣਾ ਚਾਹੁੰਦਾ ਹਾਂ ਆਪਣੇ ਸਾਰੇ ਪਿੰਡ ਪਰਵਾਹ ਨੂੰ ਕਿ ਮੈਂ ਅੱਜ ਲੋੜੀ ਤੇ ਫੁੱਲਾਂ ਨਾਲ ਆ ਕੇ ਬੈਠਾ ਸੀਗਾ ਘਰੇ ਤੇ ਮੇਰੇ ਕੋਲ ਗਲਤੀ ਇਹ ਹੋਈ ਕਿ ਮੈਂ ਫਰਸ਼ ਜਿਹੜਾ ਪਾਇਆ ਸੀਗਾ ਆ ਦੇਖੋ ਫਰਸ਼ ਪਾਇਆ ਸੀਗਾ ਤੇ ਜਦੋਂ ਭੁਗਾ ਲਾਇਆ ਮੈਂ ਇਹਦੇ ਥੱਲੇ ਰੇਤ ਨਹੀਂ ਸੀ ਵਿਛਾਈ ਹੋਈ ਨਾ ਮਿੱਟੀ ਪਾਈ ਹੋਈ ਸੀ ਅਚਾਨਕ ਜਦੋਂ ਅੱਗ ਤੇਜ਼ ਹੋਈ ਤਾਂ ਫਰਸ਼ ਗਰਮ ਹੋਣ ਕਾਰਨ ਫਟ ਗਿਆ ਜਿਹੜਾ ਕਿ ਕਾਫੀ ਨੁਕਸਾਨ ਕਰ ਸਕਦਾ ਸੀਗਾ ਵਾਹਿਗੁਰੂ ਦੀ ਕਿਰਪਾ ਰਹੀ ਕਿ ਨੁਕਸਾਨ ਜਿਹੜਾ ਉਹ ਨਹੀਂ ਹੋਇਆ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਹਾਂ ਭੈਣ ਭਰਾਵਾਂ ਆਪਣੇ ਸਾਰਿਆਂ ਨੂੰ ਕਿ ਜਦੋਂ ਵੀ ਤੁਸੀਂ ਲੋੜੀ ਦੇ ਦਿਨ ਇੰਤਿਹਾਰ ਦੇ ਉੱਤੇ ਇਹੋ ਜਿਹਾ ਪ੍ਰੋਗਰਾਮ ਕਰਦੇ ਹੋ ਜਾਂ ਤੁਸੀਂ ਭੁਗਾ ਲਾਉਂਦੇ ਹੋ ਤਾਂ ਕਿਰਪਾ ਕਰਕੇ ਟਾਇਲ ਦੇ ਉੱਤੇ ਜਾਂ ਫਰਸ਼ ਦੇ ਉੱਪਰ ਮਿੱਟੀ ਜਾਂ ਰੇਤ ਜ਼ਰੂਰ ਵਿਛਾਇਆ ਕਰੋ ਤਾਂ ਕਿ ਜਿਹੜਾ ਕਿਸੇ ਦਾ ਨੁਕਸਾਨ ਜਿਹੜਾ ਵਾ ਉਹ ਨਾ ਹੋਵੇ ਕਿਉਂਕਿ ਫਰਸ਼ ਅਕਸਰ ਗਰਮ ਹੋਣ ਕਾਰਨ ਫਟ ਜਾਂਦਾ ਵਾ ਤੇ ਇਸੇ ਕਰਕੇ ਮੇਰਾ ਇਹ ਵੀਡੀਓ ਬਣਾਉਣਾ ਮਕਸਦ ਸੀਗਾ ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵਾਹਿਗੁਰੂ ਦੀ ਕਿਰਪਾ ਰਹੀ ਕਿ ਫੈਮਿਲੀ 'ਚ ਸਾਰੇ ਸੁਖ ਸ਼ਾਂਤ ਨੇ ਤੇ ਮੇਰਾ ਇਹੀ ਮੈਸੇਜ ਹੈ ਕਿ ਤੁਸੀਂ ਵੀ ਜਦੋਂ ਕਿਤੇ ਵੀ ਲੋੜੀ ਤੇ ਅੱਗ ਲਾਉਂਦੇ ਹੋ ਪੁੱਗਾ ਬਾਲਦੇ ਹੋ ਤੇ ਉਹਦੇ ਥੱਲੇ ਰੇਤ ਜਾਂ ਮਿੱਟੀ ਜ਼ਰੂਰ ਵਿਛਾਇਆ ਕਰੋ ਤਾਂ ਕਿ ਜਿਹੜਾ ਵਾ ਇਦਾਂ ਦਾ ਨੁਕਸਾਨ ਜਿਹੜਾ ਵਾ ਉਹ ਨਾ ਹੋ ਸਕੇ